ਪਿਤਾ ਜੀ ਦੀ ਬਖਸ਼ਿਸ਼ ਕੀਤੀ ਹੋਈ ਫਤਿਹ। ਸਾਰੀ ਸੰਗਤ ਹੱਥ ਜੋੜ ਕੇ ਸਤਿਗੁਰਾਂ ਨੂੰ ਸੀਸ ਝੁਕਾ ਕੇ ਅਦਬ ਸਤਿਕਾਰ ਸਹਿਤ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇਸ ਪਾਵਨ ਸਥਾਨ ਤੇ ਮਿਸਲ ਸ਼ਹੀਦਾਂ ਤਰਨਾ ਦਲ ਬਾਬਾ ਬਕਾਲਾ ਸਾਹਿਬ ਜੀ ਦੇ ਵੱਡੇ ਮੁਖੀ ਸਾਹਿਬਾਨ ਸੱਚਖੰਡ ਵਾਸੀ ਬ੍ਰਹਮ ਗਿਆਨੀ ਸਿੰਘ ਸਾਹਿਬ ਬਾਬਾ ਮੱਖਣ ਸਿੰਘ ਸਾਹਿਬ ਜੀ ਅਤੇ ਸੱਚਖੰਡ ਵਾਸੀ ਸਿੰਘ ਸਾਹਿਬ ਬਾਬਾ ਗੱਜਣ ਸਿੰਘ ਸਾਹਿਬ ਜੀ ਦੀ ਮਿੱਠੀ ਪਿਆਰੀ ਯਾਦ ਵਿੱਚ ਆਪਾਂ ਜੁੜ ਬੈਠੇ ਹਾਂ। ਗੁਰਮੁਖੋ, ਇਹ ਸਾਰੀ ਦੀ ਸਾਰੀ ਧਰਤੀ ਸ਼ਹੀਦਾਂ ਦੀ ਧਰਤੀ ਹੈ। ਜਿਹੜੇ ਆਸ-ਪਾਸ ਦੇ ਕਈ ਪਿੰਡ ਨੇ, ਇਹਨਾਂ ਸਾਰੇ ਪਿੰਡਾਂ ਦੇ ਵਿੱਚ ਮੇਰਾ ਖਿਆਲ ਹੈ ਕਿ ਕੋਈ ਵੀ ਕਣ ਐਸਾ ਨਹੀਂ, ਕੋਈ ਵੀ ਥਾਂ ਐਸੀ ਨਹੀਂ ਕਿ ਜਿੱਥੇ ਸ਼ਹੀਦਾਂ ਦਾ ਧਰਮ ਯੁੱਧ ਕਰਦਿਆਂ ਹੋਇਆਂ ਖੂਨ ਨਾ ਡੋਲਿਆ ਹੋਵੇ। ਇਸ ਧਰਤੀ ਨੂੰ ਉਹਨਾਂ ਮਹਾਨ ਸ਼ਹੀਦਾਂ ਨੇ ਆਪਣਾ ਪਵਿੱਤਰ ਖੂਨ ਡੋਲ ਕੇ ਪਵਿੱਤਰ ਕੀਤਾ ਹੈ। ਔਰ ਇਹ ਜਿਹੜੀਆਂ ਸ਼ਹਾਦਤਾਂ ਹੋਈਆਂ, ਇਹ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, sri akal takht sahib ਜੀ ਦੀ ਔਰ ਪੰਥ ਦੇ ਮਾਣ ਮਰਿਆਦਾ ਨੂੰ ਬਚਾਉਣ ਵਾਸਤੇ, ਪੰਥ ਦੀ ਮਾਣ ਮਰਿਆਦਾ ਨੂੰ ਉੱਚਿਆਂ ਰੱਖਣ ਵਾਸਤੇ ਸ਼ਹਾਦਤਾਂ ਹੋਈਆਂ। ਕੌਣ ਸਨ ਉਹ ਸ਼ਹਾਦਤਾਂ ਪਾਉਣ ਵਾਲੇ? ਗੁਰਮੁਖੋ, ਸ਼ਹਾਦਤਾਂ ਪਾਉਣ ਵਾਲੇ ਇਹੀ ਨਿਹੰਗ ਸਿੰਘ ਫੌਜਾਂ ਸਨ। ਮੈਂ ਰਸਤੇ ਵਿੱਚ ਆਉਂਦਾ ਹੋਇਆ ਮਾਨਯੋਗ ਸਿੰਘ ਸਾਹਿਬ ਬਾਬਾ ਬਲਵੀਰ ਸਿੰਘ ਜੀ ਹੋਰਾਂ ਨੂੰ ਸੁਣ ਰਿਹਾ ਸਾਂ। ਬੜੇ ਵਿਸਥਾਰ ਦੇ ਨਾਲ ਉਹਨਾਂ ਨੇ ਜਿੱਥੇ ਬੁੱਢਾ ਦਲ ਦਾ ਜ਼ਿਕਰ ਕੀਤਾ, ਉੱਥੇ ਤਰਨਾ ਦਲ ਦੇ ਵੱਡੇ ਜਥੇਦਾਰ ਸਾਹਿਬਾਨਾਂ ਦਾ ਬੜੇ ਵਿਸਥਾਰ ਦੇ ਨਾਲ ਉਹਨਾਂ ਨੇ ਬੜੇ ਸਤਿਕਾਰ ਸਹਿਤ ਜ਼ਿਕਰ ਕੀਤਾ। ਦਲਾਂ ਪੰਥਾਂ ਦੇ ਜਥੇਬੰਦੀਆਂ ਦੇ ਇਕੱਠੇ ਹੋਣ ਵਾਸਤੇ ਉਹਨਾਂ ਨੇ ਇੱਕ ਹੋਕਾ ਦਿੱਤਾ ਹੈ ਕਿ ਅਸੀਂ ਸਾਰੇ ਆਪਸ ਵਿੱਚ ਇਕੱਠੇ ਹੋਈਏ, ਅਸੀਂ ਸਾਰੇ ਆਪਸ ਵਿੱਚ ਏਕਤਾ ਰੱਖੀਏ, ਕਿਉਂਕਿ ਪਹਿਲੇ ਸਮਿਆਂ ਦੇ ਵਿੱਚ ਵੀ ਦਲ ਪੰਥ ਜੇਕਰ ਵੱਖ-ਵੱਖ ਹੋਇਆ ਕਰਦੇ ਸਨ, ਮਿਸਲਾਂ ਦੇ ਰੂਪ ਵਿੱਚ ਜੇਕਰ ਸਿੰਘ ਰਿਹਾ ਕਰਦੇ ਸਨ, ਤੇ ਜਦੋਂ ਵੀ ਕੌਮ ਉੱਤੇ ਕਿਸੇ ਪ੍ਰਕਾਰ ਦੀ ਕੋਈ ਭੀੜਾ ਬਣਦੀ ਸੀ ਤੇ ਸਮੁੱਚਾ ਪੰਥ ਇੱਕ ਨਿਸ਼ਾਨ ਦੇ ਹੇਠਾਂ ਇਕੱਤਰ ਹੋਇਆ ਕਰਦਾ ਸੀ।
ਤੇ ਗੁਰਮੁਖੋ, ਅੱਜ ਵੀ ਲੋੜ ਹੈ, ਅੱਜ ਵੀ ਜੇਕਰ ਪੰਥ ਨੂੰ ਤੁਹਾਡੀ ਲੋੜ ਪਈ ਤੇ ਤੁਹਾਨੂੰ ਇੱਕ ਨਿਸ਼ਾਨ ਦੇ ਹੇਠਾਂ ਇਕੱਤਰ ਹੋਣਾ ਚਾਹੀਦਾ ਹੈ। ਸਮੁੱਚੇ ਪੰਥ ਨੂੰ ਏਕੇ ਦੇ ਸੂਤ ਵਿੱਚ ਪਰੋਏ ਜਾਣਾ ਚਾਹੀਦਾ ਹੈ। ਜਿਨ੍ਹਾਂ ਮਹਾਂਪੁਰਖਾਂ ਦੀ ਯਾਦ ਵਿੱਚ ਆਪਾਂ ਜੁੜੇ ਹਾਂ, ਨਿਹੰਗ ਸਿੰਘ ਜਥੇਬੰਦੀ ਮਿਸਲ ਸ਼ਹੀਦਾਂ ਤਰਨਾ ਦਲ ਦੇ ਮੁਖੀ, ਮੈਂ ਬੇਨਤੀ ਕਰ ਰਿਹਾ ਸਾਂ ਕਿ ਇਹ ਉਹੀ ਨਿਹੰਗ ਸਿੰਘ ਫੌਜਾਂ ਨੇ ਜਿਨ੍ਹਾਂ ਨਿਹੰਗ ਸਿੰਘ ਫੌਜਾਂ ਨੇ ਪੰਥ ਦੀਆਂ ਮਾਣ ਮਰਿਆਦਾਵਾਂ ਨੂੰ ਕਾਇਮ ਰੱਖਣ ਵਾਸਤੇ, ਬਚਾਉਣ ਵਾਸਤੇ, ਉੱਚੀਆਂ ਰੱਖਣ ਵਾਸਤੇ ਸ਼ਹਾਦਤਾਂ ਪ੍ਰਾਪਤ ਕੀਤੀਆਂ ਨੇ। ਜਿਨ੍ਹਾਂ ਬਾਰੇ ਇਤਿਹਾਸ ਦਾ ਜ਼ਿਕਰ ਹੈ ਕਿ ਜੰਗਲਾਂ ਵਿੱਚ ਰਹਿਣਾ, ਘੋੜਿਆਂ ਦੀਆਂ ਕਾਠੀਆਂ ਤੇ ਰਹਿਣਾ, ਭੁੱਜੇ ਹੋਏ ਛੋਲੇ ਚੱਬ ਕੇ ਗੁਜ਼ਾਰਾ ਕਰਨਾ, ਫਟੇ ਹੋਏ ਚੋਲੇ ਪਹਿਨਣੇ ਔਰ ਜਿਹੜੀਆਂ ਗਾਤਰੇ ਤਲਵਾਰਾਂ ਹੋਇਆ ਕਰਦੀਆਂ ਸਨ ਉਹਨਾਂ ਦੇ ਮਿਆਨ ਵੀ ਟੁੱਟੇ ਹੋਇਆ ਕਰਦੇ ਸਨ। ਅਹਿਮਦ ਸ਼ਾਹ ਅਬਦਾਲੀ ਨੇ ਜ਼ਕਰੀਆ ਖਾਨ ਨੂੰ ਇਹ ਸਵਾਲ ਪੁੱਛਿਆ ਸੀ ਕਿ ਕੌਣ ਨੇ ਜਿਹੜੇ ਸਾਡੇ ਕਾਫਲਿਆਂ ਨੂੰ ਲੁੱਟਦੇ ਨੇ? ਤੇ ਜ਼ਕਰੀਆ ਖਾਨ ਨੇ ਕਿਹਾ ਸੀ ਕਿ ਇਹ ਸਿੰਘ ਨੇ। ਕਹਿੰਦੇ ਸਿੰਘ ਨੇ, ਇਹਨਾਂ ਦਾ ਮੁਰਸ਼ਿਦ ਕੌਣ ਹੈ? ਉਹ ਕਹਿੰਦੇ ਕਿ ਮੁਰਸ਼ਿਦ ਇਨਕਾ ਵਲੀ ਭਇਓ ਹੈ, ਇਨਕੋ ਆਪੇ ਹਯਾਤ ਦਿਓ ਹੈ। ਕਿ ਇਹਨਾਂ ਦਾ ਮੁਰਸ਼ਿਦ ਕਲਗੀਧਰ ਪਾਤਸ਼ਾਹ ਹੈ, ਇਹਨਾਂ ਦਾ ਮੁਰਸ਼ਿਦ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਨੇ, ਉਹਨੇ ਇਹਨਾਂ ਨੂੰ ਖੰਡੇ ਬਾਟੇ ਦੀ ਪਾਹੁਲ ਦਿੱਤੀ ਹੈ, ਅੰਮ੍ਰਿਤ ਛਕਾਇਆ ਹੈ। ਇਹ ਕਦੇ ਮਰ ਨਹੀਂ ਸਕਦੇ, ਇਹ ਬੜੇ ਬਲਵਾਨ ਨੇ।
ਸਤਿ ਸ੍ਰੀ ਅਕਾਲ।
ਕਹਿੰਦੇ ਕਿ ਤਾਕਤ ਕਿੱਥੋਂ ਮਿਲਦੀ ਹੈ? ਕਹਿੰਦੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਤੋਂ। ਉੱਥੇ ਜਾਂਦੇ ਨੇ, ਵੱਡੇ ਫੱਟੇ ਹੋਣ, ਪਵਿੱਤਰ ਸਰੋਵਰ ਵਿੱਚ ਇਸ਼ਨਾਨ ਕਰਦੇ ਨੇ, ਸਰੀਰ 'ਚ ਤਾਕਤ ਆ ਜਾਂਦੀ ਹੈ। ਹਰਿਮੰਦਰ ਸਾਹਿਬ ਜਾਂਦੇ ਨੇ, ਮੱਥਾ ਟੇਕਦੇ ਨੇ, ਬਾਣੀ ਪੜ੍ਹਦੇ ਨੇ ਤੇ ਆਤਮਾ ਬਲਵਾਨ ਹੋ ਜਾਂਦੀ ਹੈ। ਉਹ ਕਹਿੰਦਾ ਖਾਂਦੇ ਕੀ ਨੇ? ਕਹਿੰਦੇ ਭੁੱਜੇ ਹੋਏ ਛੋਲੇ। ਰਹਿੰਦੇ ਕਿੱਥੇ ਨੇ? ਜੰਗਲਾਂ 'ਚ। ਸੌਂਦੇ ਕਿੱਥੇ ਨੇ? ਘੋੜਿਆਂ ਦੀਆਂ ਕਾਠੀਆਂ ਤੇ ਰਹਿਣਾ। ਕਹਿੰਦੇ ਕਿ ਇਹਨਾਂ ਨੂੰ ਰਸਦ ਜਿਹੜੀ ਹੈ, ਜਿਹੜਾ ਦਾਣਾ ਉਹ ਕਿੱਥੋਂ ਮਿਲਦਾ ਹੈ, ਲੰਗਰ ਕਿੱਥੋਂ ਮਿਲਦਾ ਹੈ? ਉਹ ਜ਼ਕਰੀਆ ਖਾਨ ਕਹਿੰਦਾ ਕਿ ਮੈਨੂੰ ਇਹ ਤੇ ਨਹੀਂ ਪਤਾ ਕਿ ਇਹਨਾਂ ਨੂੰ ਦਾਣਾ ਕਿੱਥੋਂ ਮਿਲਦਾ ਹੈ, ਰਾਸ਼ਨ ਕਿੱਥੋਂ ਮਿਲਦਾ ਹੈ, ਪਰ ਮੈਨੂੰ ਇਹ ਪਤਾ ਹੈ ਕਿ ਜਦ ਵੀ ਰਾਸ਼ਨ ਤਿਆਰ ਕਰਦੇ, ਲੰਗਰ ਤਿਆਰ ਕਰਦੇ ਨੇ, ਆਵਾਜ਼ਾਂ ਦੇ ਕੇ ਛਕਦੇ ਨੇ। ਦੇਤ ਆਵਾਜ਼ਾਂ ਭੂਖਾ ਕੋਈ, ਆਵੋ ਦੇਗ ਤਿਆਰ ਗੁਰ ਹੋਈ। ਕਹਿੰਦੇ ਫੇਰ ਕਹਿੰਦੇ ਜੇ ਕੋਈ ਭੁੱਖਾ ਹੋਵੇ ਤੇ ਉਹ ਲੰਗਰ ਛਕਣ ਵਾਸਤੇ ਜਾਂਦਾ ਹੈ? ਕਹਿੰਦੇ ਹਾਂ ਜਾਂਦਾ ਹੈ, ਔਰ ਲੰਗਰ ਛਕਣ ਵਾਲਿਆਂ ਨੂੰ ਸਾਡੇ ਸਿਪਾਹੀ ਵੀ ਜਾਂਦੇ ਨੇ, ਮੁਗਲ ਸੈਨਾ ਦੇ ਸਿਪਾਹੀ।
ਕਹਿੰਦੇ ਉਹਨਾਂ ਨੂੰ ਵੀ ਛਕਾਉਂਦੇ ਨੇ? ਕਹਿੰਦੇ ਜੀ ਬੜੇ ਆਦਰ ਨਾਲ, ਦਿਨੇ ਲੜਨਾ, ਇੱਕ ਦੂਜੇ ਦੇ ਸਾਹਮਣੇ ਹੋਣਾ ਤੇ ਸ਼ਾਮ ਨੂੰ ਘਰ ਗਿਆਂ ਨੂੰ ਪੰਗਤ ਵਿੱਚ ਬਿਠਾ ਕੇ ਤੇ ਸਤਿਕਾਰ ਨਾਲ ਲੰਗਰ ਛਕਾਉਣਾ। ਕਹਿੰਦੇ ਜੇਕਰ ਲੰਗਰ ਕੋਈ ਸਾਰਾ ਹੀ ਛਕ ਲੈ, ਕਹਿੰਦੇ ਫੇਰ ਇਹ ਕਹਿੰਦੇ ਨੇ ਕਿ ਬਚੇ ਦਾਣਾ ਤੋਂ ਆਪ ਖਲੇ ਹੈ, ਨਾਹੀ ਤੋਂ ਲੰਗਰ ਮਸਤ ਬਤਾਇਆ ਹੈ। ਕਹਿੰਦੇ ਕਿ ਲੰਗਰ ਮਸਤ ਹੋ ਗਿਆ ਕਹਿ ਕੇ ਤੇ ਸੌਂ ਜਾਂਦੇ। ਗੁਰਮੁਖੋ, ਅਹਿਮਦ ਸ਼ਾਹ ਅਬਦਾਲੀ ਦੇ ਇਹ ਸ਼ਬਦ, ਉਹ ਕਹਿੰਦੇ ਕਿ ਸਿੰਘ ਲੋਹੇ ਦਾ ਕਿਲਾ ਨੇ, ਦੁਨੀਆ ਦੀ ਕੋਈ ਵੀ ਤਾਕਤ ਕਦੇ ਸਿੰਘਾਂ ਨੂੰ ਖਤਮ ਕਰਨ ਵਿੱਚ ਕਾਮਯਾਬ ਨਹੀਂ ਹੋ ਸਕਦੀ। ਪਰ ਗੁਰਮੁਖੋ, ਬੜੀ ਵੱਡੀ ਜ਼ਰੂਰਤ ਹੈ ਅੱਜ ਸਾਨੂੰ ਸਾਰਿਆਂ ਨੂੰ ਏਕੇ ਦੇ ਸੂਤ ਵਿੱਚ ਪਰੋਏ ਜਾਣ ਦੀ, ਕਿਉਂਕਿ ਏਕਤਾ ਵਿੱਚ ਹੀ ਸਾਡਾ ਸਭ ਦਾ ਬਲ ਬਣਨਾ ਹੈ। ਏਕਤਾ ਦੇ ਵਿੱਚ ਹੀ ਬੈਠ ਕੇ ਗੁਰਮਤੇ ਹੋ ਸਕਦੇ ਨੇ, ਏਕਤਾ ਦੇ ਵਿੱਚ ਹੀ ਬੈਠ ਕੇ ਤੇ ਉਹਨਾਂ ਗੁਰਮਤਿਆਂ ਤੇ ਪਹਿਰਾ ਦਿੱਤਾ ਜਾ ਸਕਦਾ, ਕਿਉਂਕਿ ਬਹੁਤ ਵੱਡਾ ਜ਼ੋਰ ਲੱਗਾ ਸੋਸ਼ਲ ਮੀਡੀਆ ਦੇ ਉੱਤੇ, ਸਾਰਿਆਂ ਨੂੰ ਭੰਡਿਆ ਜਾ ਰਿਹਾ ਹੈ। ਨਿਹੰਗ ਸਿੰਘ ਫੌਜਾਂ ਦੀ ਵੀ ਕਿਰਦਾਰ ਕੁਸ਼ੀ ਕੀਤੀ ਜਾਂਦੀ ਹੈ। ਦਸਮ ਦੀ ਬਾਣੀ ਦਾ ਨਿਰਾਦਰ ਭਰੀਆਂ ਗੱਲਾਂ ਲਿਖ ਕੇ ਤੇ ਸੋਸ਼ਲ ਮੀਡੀਆ ਤੇ ਪਾਇਆ ਜਾਂਦਾ ਹੈ। ਗੁਰੂ ਕੇ ਸਰੋਵਰਾਂ ਦਾ ਨਿਰਾਦਰ ਕੀਤਾ ਜਾਂਦਾ ਹੈ, ਗੁਰੂ ਕੇ ਅਸਥਾਨਾਂ ਦਾ ਨਿਰਾਦਰ ਕੀਤਾ ਜਾਂਦਾ ਹੈ। ਤੇ ਗੁਰਮੁਖੋ, ਜੇਕਰ ਜਿਨ੍ਹਾਂ ਮਹਾਨ ਸ਼ਹੀਦਾਂ ਦੇ ਅਸਥਾਨ ਤੇ ਆਪਾਂ ਮਹਾਂਪੁਰਖਾਂ ਦੀ ਯਾਦ ਵਿੱਚ ਜੁੜੇ ਹਾਂ, ਉਹਨਾਂ ਮਹਾਨ ਸ਼ਹੀਦਾਂ ਨੇ ਪੰਥ ਦੀਆਂ ਪਰੰਪਰਾਵਾਂ ਨੂੰ, ਪੰਥ ਦੀਆਂ ਮਾਣ ਮਰਿਆਦਾਵਾਂ ਨੂੰ ਉੱਚਾ ਚੁੱਕਣ ਵਾਸਤੇ, ਉੱਚਾ ਰੱਖਣ ਵਾਸਤੇ, ਉਹਨਾਂ ਮਰਿਆਦਾਵਾਂ ਨੂੰ ਬਚਾਉਣ ਵਾਸਤੇ ਇਹਨਾਂ ਮਹਾਨ ਸ਼ਹੀਦਾਂ ਨੇ ਆਪਣਾ ਪਵਿੱਤਰ ਖੂਨ ਡੋਲ੍ਹ ਕੇ ਤੇ ਪੰਥ ਦੀ ਚੜ੍ਹਦੀ ਕਲਾ ਵਾਸਤੇ ਸ਼ਹਾਦਤਾਂ ਪ੍ਰਾਪਤ ਕੀਤੀਆਂ ਨੇ। ਸੋ ਸਮੁੱਚੇ ਪੰਥ ਨੂੰ ਇੱਕ ਹੋਣ ਦੀ ਲੋੜ ਹੈ, ਇੱਕ ਨਿਸ਼ਾਨ ਦੇ ਹੇਠਾਂ ਸਾਰਿਆਂ ਨੂੰ ਇਕੱਤਰ ਹੋਣ ਦੀ ਲੋੜ ਹੈ। ਮੈਂ ਸੁਣਿਆ ਹੈ ਸਾਰਾ ਬਾਬਾ ਬਲਵੀਰ ਸਿੰਘ ਸਾਹਿਬ ਜੀ ਹੋਰਾਂ ਨੂੰ ਰਸਤੇ ਵਿੱਚ ਆਉਂਦਿਆਂ ਹੋਇਆਂ ਬਹੁਤ ਵਧੀਆ ਢੰਗ ਦੇ ਨਾਲ ਉਹਨਾਂ ਨੇ ਜਿਹੜਾ ਸੁਨੇਹਾ ਹੈ ਉਹ ਦਿੱਤਾ ਹੈ। ਔਰ ਜਥੇਬੰਦੀਆਂ ਬੁੱਢਾ ਦਲ ਤੇ ਤਰਨਾ ਦਲ, ਜੇ ਇਹ ਕਹਿ ਲਈਏ ਕਿ ਸਿੱਖੀ ਦੇ ਆਦਿ ਤੋਂ ਚੱਲੀਆਂ ਆਉਂਦੀਆਂ ਤੇ ਕੋਈ ਅਤਕਥਨੀ ਨਹੀਂ।
ਸਤਿ ਸ੍ਰੀ ਅਕਾਲ।
ਸੋ ਵੱਧ ਤੋਂ ਵੱਧ ਸਹਿਯੋਗ ਕਰਕੇ ਇਹਨਾਂ ਦਲਾਂ ਪੰਥਾਂ ਦੀ ਚੜ੍ਹਦੀ ਕਲਾ ਵਾਸਤੇ ਆਪਾਂ ਵੀ ਸਾਰੇ ਯਤਨਸ਼ੀਲ ਹੋਈਏ। ਇਹ ਹੀ ਸਾਡੀ ਸੱਚੀ ਤੇ ਸੁੱਚੀ ਸ਼ਰਧਾਂਜਲੀ ਉਹਨਾਂ ਮਹਾਂਪੁਰਖਾਂ ਨੂੰ ਹੈ। ਖੰਡੇ ਬਾਟੇ ਦੀ ਪਾਹੁਲ ਜਿਨ੍ਹਾਂ ਨੇ ਨਹੀਂ ਛਕੀ, ਉਹ ਖੰਡੇ ਬਾਟੇ ਦੀ ਪਾਹੁਲ ਛਕ ਕੇ ਗੁਰੂ ਵਾਲੇ ਬਣ ਕੇ ਆਪਣੇ ਜੀਵਨ ਨੂੰ ਬਸਰ ਕਰਨ ਦਾ, ਜੀਵਨ ਨੂੰ ਸਫਲ ਕਰਨ ਦਾ ਯਤਨ ਕਰੀਏ। ਜਿਨ੍ਹਾਂ ਨੇ ਖੰਡੇ ਬਾਟੇ ਦੀ ਪਾਹੁਲ ਛਕੀ ਹੈ ਉਹ ਭਾਗਾਂ ਵਾਲੇ ਨੇ। ਸ਼ੁਕਰਾਨਾ ਸਤਿਗੁਰੂ ਜੀ ਦਾ, ਸ਼ਹੀਦਾਂ ਸਿੰਘਾਂ ਦਾ, ਧੰਨਵਾਦ ਆਪ ਸਮੁੱਚੀ ਸੰਗਤ ਦਾ, ਮਹਾਂਪੁਰਖਾਂ ਦਾ। ਸਿੰਘ ਸਾਹਿਬ ਮਿਸਲ ਸ਼ਹੀਦਾਂ ਤਰਨਾ ਦਲ ਬਾਬਾ ਬਕਾਲਾ ਸਾਹਿਬ ਦੇ ਮੁੱਖ ਸੇਵਾਦਾਰ ਸਿੰਘ ਸਾਹਿਬ ਬਾਬਾ ਜੋਗਾ ਸਿੰਘ ਸਾਹਿਬ ਜੀ, ਜੋ ਕਿ ਬਹੁਤ ਹੀ ਚੜ੍ਹਦੀ ਕਲਾ ਦੇ ਨਾਲ ਦਲ ਪੰਥ ਦੀ ਜਿਹੜੀ ਸੇਵਾ ਸੰਭਾਲ ਹੈ, ਪੰਥ ਦੀਆਂ ਸੇਵਾਵਾਂ ਨੇ, ਉਹ ਕਰ ਰਹੇ ਨੇ। ਆਪਾਂ ਵੀ ਸਾਰਿਆਂ ਨੇ ਤਨ ਕਰਕੇ, ਮਨ ਕਰਕੇ, ਧਨ ਕਰਕੇ ਦਲਾਂ ਪੰਥਾਂ ਨੂੰ ਸਹਿਯੋਗ ਕਰਨਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।